ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ?
ਮਮਾ ਬਲੌਗ।
ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਆਪਾਂ ਬੱਚਿਆਂ ਨੂੰ ਕਰ ਰਹੇ ਸੀ ਰੈਡੀ।
ਮੰਮਾ ਬਲੌਗ ਕੱਟ ਕੇ ਦੇ।
ਤੇ ਮੇਰੇ ਬਲੌਗ ਤਿਆਰ ਹੋਣ ਤੋਂ ਪਹਿਲਾਂ, ਜਾਣੀ ਕਿ ਬਲੌਗ ਬਣਾਉਣ ਦੀ ਦੀ ਮੇਨ ਰੀਜ਼ਨ ਪਤਾ ਕੀ ਸੀ? ਸਾਡੇ ਨਾ ਹੁਣ ਤਾਂ ਵੈਸੇ ਉਧਰੋਂ ਆ ਗਏ ਸਮਰੀਤ ਦੇ ਪਾਪਾ ਜਾਂ ਆਹ ਆਪਣੇ ਪਾਪਾ ਜੀ, ਉਹ ਦੇਖ ਕੇ ਆਏ ਸੀ ਵੀ ਖੁਸ਼ੀ ਹੋਈ ਸਾਨੂੰ ਵੀ ਸਾਡਾ ਜਿਹੜਾ ਨਿੰਮ ਹੈ ਫੁੱਟਣ ਲੱਗ ਗਿਆ। ਦੋ ਤਿੰਨ ਪੱਤੇ ਕੱਢੇ ਤੇ ਸਾਰਾ ਟੱਬਰ ਨਾ ਬਾਰ-ਬਾਰ ਅਸੀਂ ਨਿੰਮ ਦੇ ਕੋਲੇ ਹੋ ਮੁੜ ਮੁੜ ਆਈ ਜਾਂਦੇ ਆ ਦੇਖ ਦੇਖ ਕੇ ਵੀ, ਕਿਉਂਕਿ ਅੱਗੇ ਜਾ ਕੇ ਗਰਮੀ ਜ਼ਿਆਦਾ ਹੀ ਪੈਣੀ ਹੈ, ਕਿਉਂਕਿ ਬੇਸ਼ੱਕ ਆਪਾਂ ਸ਼ੈੱਡ ਜੀ ਪਾ ਤੇ ਪਰ ਫਿਰ ਵੀ ਜ਼ਿਆਦਾ ਗਰਮੀ ਦੇ ਵਿੱਚ ਉਹ ਵੀ ਤਪਦੀ ਹੈ।
ਮੰਮਾ ਬਲੌਗ ਕੱਟ ਕੇ ਦੇ।
ਚੱਲ ਜੇ ਨਿੰਮ ਹੈ ਨਾ ਆਪਣਾ ਵਧੀਆ ਫੁੱਟ ਜੇ ਤਾਂ ਵਧੀਆ, ਫਿਰ ਨਾਲੇ ਅਸੀਂ ਉੱਥੇ ਪੱਖਾ ਵੀ ਲਾ ਦਿੰਦੇ ਹਾਂ ਤੇ ਪਸ਼ੂ ਹੈ ਜਿਹੜੇ ਆਰਾਮਦਾਰੀ ਦੇ ਨਾਲ ਵਧੀਆ ਇੱਕ ਦਰਵਾਜ਼ਾ ਬਣ ਜਾਂਦਾ ਉਹ ਨਿੰਮ ਹੈ ਜਿਹੜਾ। ਤਾਂ ਕਰਕੇ ਨਾ ਖੁਸ਼ੀ ਜਿਹੀ ਹੋਈ, ਬੇਸ਼ੱਕ ਦੀ ਤਿੰਨ ਚਾਰ ਪੱਤੇ ਹੀ ਕੱਢੇ ਆ, ਵੀ ਆਸ ਜੀ ਹੋ ਗਈ ਵੀ ਨਿੰਮ ਹੈ ਜਿਹੜਾ ਆਪਣਾ ਫੁੱਟੂਗਾ। ਠੀਕ ਹੈ, ਠੀਕ ਹੈ। ਮੈਂ ਕਿਹਨੂੰ ਬੁਲਾ ਰਹੀ ਹਾਂ? ਕਿਹਨੂੰ ਬੁਲਾ ਰਹੀ ਹਾਂ? ਐਵੇਂ ਅੱਖਾਂ ਕੀਤੀਆਂ।
ਪਾਪਾ ਦਾ ਕਹਿੰਦਾ ਮਾਲੀ ਆ ਨਾ ਕੱਲ, ਕਹਿੰਦਾ ਕਿ ਅਮਰੂਦਾਂ ਵਾਸਤੇ ਉਹ ਲਿਆਓ। ਮੈਂ ਕਿਹਾ ਕੀ ਜਾਲੀ? ਨਾ ਨਾ, ਉਹ ਦੋ ਕਰੇਟ ਲਿਆਓ, ਕਹਿੰਦਾ ਵੀ ਕਰੇਟ ਭਰ ਜਾਣਗੇ ਦੋ।
ਹਾਂ, ਅੱਜ
ਮੈਂ ਕਰੇਟ ਨਾ ਭਰ ਜਾਣਗੇ ਕਿਤੇ ਬੰਦੇ।
ਮੇਰੀ ਗੱਲ ਤਾਂ ਸੁਣੋ, ਮੈਂ ਹੱਸੀ ਜਾਂਦੀ ਹਾਂ। ਮੈਂ ਕਿਹਾ ਵੀ ਮੈਂ ਅੱਜ ਬਲੌਗ ਪਹਿਲਾਂ ਕਿਉਂ ਸਟਾਰਟ ਕੀਤਾ? ਮੈਂ ਕਿਹਾ ਅਸੀਂ ਸਾਰਾ ਟੱਬਰ ਨਿੰਮ ਦੇ ਕੋਲੋਂ ਮੁੜ ਮੁੜ ਹੋਈ ਜਾਂਦੇ ਆ, ਮੁੜ ਮੁੜ ਵਾਪਸ ਆਈ ਜਾਂਦੇ ਵੀ ਦੋ ਕੁ ਪੱਤੇ ਕੱਢੇ ਵੀ ਸਾਨੂੰ ਹੌਸਲਾ ਜਿਹਾ ਹੋਵੇ ਸਾਡਾ ਨਿੰਮ ਫੁੱਟੂਗਾ।
ਲੋਕ ਨਹੀਂ ਸਾਰਾ ਵਾਲਾ ਜਾਣਾ ਵੀ ਫੁੱਟਿਆ।
ਆਹ, ਫੁੱਟਿਆ ਆ। ਸਾਡੀ ਖੁਸ਼ੀ ਦਾ, ਮੈਂ ਕਿਹਾ ਸਾਡੀ ਖੁਸ਼ੀ ਦਾ ਅੱਜ ਕੋਈ ਟਿਕਾਣਾ ਨਹੀਂ।
ਧਿਆਨ ਨਾਲ ਜੇ ਪਤਾ ਲੱਗਦਾ। ਕੋਈ ਟਿਕਾਣਾ।
ਮੌਸਮ ਹੋ ਗਿਆ ਖਰਾਬ, ਅੱਜ ਇੰਨੀ ਜ਼ਿਆਦਾ ਗਰਮੀ ਸੀਗੀ ਨਾ, ਤੇ ਹੁਣ ਇਹ ਜਿਹੜੀ ਹਾਏ ਹਾਏ ਗਰਮ ਗਰਮ ਲੋ ਚੱਲ ਪਈ, ਹਵਾ ਪੂਰੀ ਤੇਜ਼। ਆਪਾਂ ਪੱਖਾ ਬੰਦ ਕਰਕੇ ਆਈਏ ਤੇ ਹੋਰ ਡਿੱਗ ਪਈ ਹਨੇਰੀ ਦੇ ਨਾਲ। ਮੀਂਹ ਪਾ ਦੇ ਰੱਬਾ ਹੁਣ ਤਾਂ, ਪਸ਼ੂਆਂ ਨੂੰ ਵੀ ਵਿਚਾਰਿਆਂ ਨੂੰ ਆਰਾਮਦਾਰੀ ਮਿਲੇ, ਮਾੜਾ ਮੋਟਾ ਕੋਈ ਠੰਡਾ ਮੌਸਮ ਹੋਵੇ ਤਾਂ। ਹੁਣ ਤਾਂ ਕੱਪੜੇ ਵੀ ਨਹੀਂ ਪਾ ਸਕਦੇ ਕਿਉਂਕਿ ਲਾਈਟ ਨੇ ਚਲੇ ਜਾਣਾ। ਜਦੋਂ ਹਨੇਰੀ ਜਿਹੀ ਆ ਜੇ ਬਸ ਥੋੜੀ ਜਿਹੀ ਨਾਲ ਦੀ ਨਾਲ ਲਾਈਟ ਕੱਟ ਦਿੰਦੇ ਆ। ਚਲੋ ਜੀ ਰਸੋਈ 'ਚ ਚੱਲਦੇ ਆ, ਕੀ ਹੈ ਖਾਣ ਪੀਣ ਨੂੰ। ਲਓ ਜੀ ਆਪਾਂ ਨੂੰ ਅੱਜ ਆਉਂਦਿਆਂ ਨੂੰ ਮਿਲ ਗਈ ਖਿਚੜੀ, ਪਰ ਇਹ ਤਾਂ ਖਾਣਗੇ ਦਹੀਂ ਪਾ ਕੇ। ਇਹ ਤਾਂ ਮੇਰੀ ਹੈ, ਮੈਂ ਪਾਉਂ ਖਾਊਂਗੀ ਸੌਸ ਪਾ ਕੇ। ਠੀਕ ਹੈ, ਤੁਸੀਂ ਦਹੀਂ ਪਾ ਕੇ ਖਾਣੀ ਆ?
ਸਾਲ ਤਾਂ ਹੈ ਨਹੀਂ।
ਕੀ ਹੈ ਨੀ ਸੌਸ ਹੈਗੀ ਆ,
ਹਾਂ, ਉਹ ਘਰ ਦੀ ਜਾਂਦੀ ਹੈਗੀ।
ਹਾਂ, ਬਸ ਜਾਣੀ ਕਿ ਡੰਗ ਜਿਹਾ ਲੈ ਜਾਊਗਾ। ਤੁਸੀਂ ਦਹੀਂ ਪਾਉਣੀ ਆ? ਦਹੀਂ ਪਾ ਕੇ ਨਵਰੀਤ ਲਈ ਆਉਂਦੀ ਬੀਬੀ। ਸਮਾਨ ਚੱਕ ਇੱਥੋਂ। ਨੇਰੀ ਚੱਲ ਪਈ ਜੀ ਬਾਹਰ, ਨੇਰੀ ਫੇਰ ਆ ਗਈ, ਪਹਿਲਾਂ ਰੁਕ ਗਈ ਸੀ ਤੇ ਹੁਣ ਜਿਹੜਾ ਇੱਕ ਮਿੰਟ ਇੱਧਰ ਦੀ ਦੇਖਦੇ ਆਪਾਂ। ਬੱਦਲ ਆ ਜਿਹੜਾ ਬਣ ਗਿਆ, ਪਰ ਮੀਂਹ ਤਾਂ ਕਿਹੜਾ ਪੈਣਾ, ਹਨੇਰੀ ਹੀ ਆਉਣੀ ਆ। ਹਾਂਜੀ ਹਾਂਜੀ। ਨਾ ਨਹਾਉਣ ਨੂੰ ਕਿਹੜਾ ਗਾ, ਬਾਹਰ ਵਰਖਾ ਆਈ ਜਾਂਦੀ ਹੈ। ਆਈ ਮੰਮੀ, ਨਹਾ ਲਿਓ, ਨਹਾ ਲਿਓ ਜਦੋਂ ਮੀਂਹ ਆਊਗਾ। ਰੀਵਨ ਉਤਾਰ ਦੋ। ਇੱਕ ਤੇਰੇ ਆਂਟੀ ਕਹਿੰਦੇ ਨਵਰੀਤ ਸਮਰੀਤ ਦੀ ਕਿਊਟ ਗੱਲਾਂ। ਇੱਕ ਸਮਰੀਤ ਕਹਿੰਦੇ ਵੱਡਿਆਂ ਵਾਂਗ ਬੋਲਦੀ ਆ, ਤੂੰ ਕਿਹਾ ਨਹੀਂ ਸੀਗਾ ਕਿ ਆਦਾ ਪਾਇਆ ਹੋਇਆ, ਕਿਉਂਕਿ ਅਦਰਕ ਕਹਿ ਦਿੰਦੇ ਆ ਆਪਾਂ ਜਿਵੇਂ ਬੀ- ਬੀਬੀ ਬੋਲਦੇ ਆ ਹਨਾ, ਬੀਬੀ ਨੂੰ ਦੇਖ ਜਿਵੇਂ ਬੋਲਦੇ ਆ, ਉਹਨਾਂ ਦੀਆਂ ਗੱਲਾਂ ਸੁਣ ਕੇ ਉਵੇਂ ਹੀ ਤੂੰ ਕਹਿ ਦਿੰਦੀ ਆ ਵੀ ਸਬਜ਼ੀ ਦੇ ਵਿੱਚ ਆਦਾ ਪਾਇਆ।
ਮੈਂ ਤਾਂ ਅੱਧਾ ਕਹਿੰਦੇ ਅੱਧਾ। ਮੈਂ ਤਾਂ ਅੱਧਾ ਹੀ ਕਹਿੰਦਾ ਹੁੰਦਾ, ਮੈਂ ਹਿੰਦੀ ਨਹੀਂ ਬੋਲਦਾ।
ਅਦਰਕ, ਅਦਰਕ ਹਿੰਦੀ ਦਾ ਸ਼ਬਦ ਨਹੀਂ ਪੁੱਤ, ਪੰਜਾਬੀ ਦਾ ਹੀ ਹੈ।
ਓ।
ਓ, ਭੁੱਲ ਗਈ ਸੀ। ਆ ਗਈ ਵਰਖਾ। ਫਰੀਦਕੋਟ ਮੀਂਹ ਪਈ ਜਾਂਦਾ ਹੈਗੀ ਆ ਕੈਨਮੈਨ ਜੀ ਫਰੀਦਕੋਟ ਦਾ ਤੇ ਇੱਕ ਹਨੂਮਾਨਗੜ੍ਹ ਦੀ ਮੈਂ ਦੇਖੀ ਸੀ, ਸਟੇਟਸ ਲੱਗਿਆ ਪਿਆ ਸੀ ਆਪਣੇ ਹਰਦੀਪ ਦਾ।
ਵੱਜੀ ਜਾਂਦਾ ਹੈਗਾ। ਹੈ। ਹੂੰ।
ਇੱਕ ਤਾਂ ਫਰੀਦਕੋਟ ਤੇ ਇੱਕ ਹਨੂਮਾਨਗੜ੍ਹ ਪਈ ਜਾਂਦਾ ਮੀਂਹ। ਉਹ ਦੇਖੋ ਬੱਦਲ।
ਆ ਏਸੀ ਦਾ ਬੰਦ ਕਰ ਦਿਓ, ਪਾਣੀ ਡੁੱਲੂ ਜਾਂਦਾ।
ਚਲੋ ਭਾਈ ਪਾਵਾਂ ਪੱਠੇ, ਪੌਣੇ ਪੰਜ ਹੋ ਗਏ। ਮੈਨੂੰ ਆਏ ਸੀ ਕੋਈ ਨਾ ਕੋਈ ਪਹੁੰਚ ਜਾਣਗੇ, ਉਹ ਲੇਟ ਹੋ ਜਾਣਗੇ।
ਕੀ ਹੁੰਦਾ ਜੇ?
ਚਲੋ ਫਿਰ ਹੁਣ ਆਪਾਂ ਪੱਠੇ ਪਾ ਦਈਏ, ਫਿਰ ਪਸ਼ੂ ਵੀ ਲੇਟ ਹੋ ਜਾਣੇ, ਫਿਰ ਧਾਰਾਂ ਕੱਢਾਂਗੇ, ਸ- ਉਹ ਲੇਟ ਹੋ ਜਾਣਗੇ ਥੋੜਾ ਜਿਹਾ।
ਕੀ ਨਹੀਂ ਹੁੰਦਾ
ਹਜੇ ਤਾਂ ਮੰਡੀ ਹੈ, ਹਜੇ ਤਾਂ ਮੰਡੀ ਨੇ।
ਹੈ। ਵੀਰੀ ਦਾ ਸਾਈਕਲ ਵੀ ਲੈ ਕੇ ਜਾਂਦਾ ਵੀ ਜੇ ਵੇਲੇ ਸਿਰ ਨਾ ਬੰਦਾ ਘਰੇ ਹੀ ਆ ਜਾਵੇ।
ਅੱਜ ਕੱਦੂ
ਉਹ ਮੁੱਕ ਜਾਣ ਇੱਕ ਰਾਤ ਕੱਲ ਚੀਰਤਾ ਸੀਗਾ, ਇਹਦਾ ਪਾਤਾ।
ਗੱਜੀ ਜਾਂਦਾ ਹਨਾ ਉਹਦਾ।
ਇੱਧਰ ਕਰਦਾ ਪਰੇ।
ਹੂੰ।
ਡਿੱਗਦੀਆਂ ਕਣੀਆਂ ਮਾੜੀਆਂ ਮਾੜੀਆਂ।
ਹੂੰ, ਹਾਂ ਓਏ, ਕਣੀਆਂ ਡਿੱਗੀਆਂ।
ਹੂੰ।
ਫਿਰ ਪੱਠੇ ਪਾਵਾਂ ਕਿ ਠਹਿਰ ਜਾ?
ਆ ਬਸ ਤੂੰ ਨਹੀਂ ਤੂੰ ਆ ਕੇ ਕੰਮ ਨਿਬੇੜ ਕਰਕੇ ਸੱਤ ਵਜੇ ਦੇ ਵਿਚਾਰੀਆਂ ਅੰਦਰ ਬਾਹਰ ਜਾਂਦੀਆਂ।
ਬੰਨ੍ਹਦੀ ਆ ਬੀਬੀ, ਬੰਨ੍ਹਦੀ ਆ। ਬਸ ਮੈਂ ਜਦੋਂ ਮੈਂ ਲੱਗ ਗਈ ਉਹ ਤਾਂ ਮੇਰੇ ਦਸ ਮਿੰਟਾਂ ਦਾ ਕੰਮ ਹੈ, ਮਿੰਟਾਂ 'ਚ ਰਲਾ ਦੂੰਗੀ ਮੈਂ।
ਹੋਰ ਅੱਜ ਹਰਾ ਹਰਾ ਤਾਂ ਹੈ ਨਹੀਂ, ਬਸ ਆਪ ਚਾਟਾਂ ਚੂਟਾਂ ਪਾ ਲਈਆਂ ਤੇ ਮੈਂ ਤਾਂ
ਦਾਣਾ ਭਿਉਂਤਾ ਪਿਆ, ਭਰਿਆ ਪਿਆ ਪਤੀਲਾ ਤੇ ਚੱਕਦੀਆਂ ਤੇ ਰਲਾਉਣੀ ਆ। ਮੇਰਾ ਦੁਪੱਟਾ ਕਿੱਧਰ ਗਿਆ?
ਮੈਨੂੰ ਪਤਾ ਹੁਣ ਤਾਂ ਚੱਕੀ ਫਿਰਦੀ ਸੀਗੀ, ਅੰਦਰ ਗਈ ਸੀ ਜਦੋਂ ਆਮ ਸੇ ਚਾਰ ਵੱਜ ਗਏ।
ਬੀਬੀ ਗੁੱਸੇ ਕਾਹਤੋਂ ਹੁੰਦੀ ਆ?
ਨਹੀਂ, ਅੰਦਰ ਲੈ ਕੇ ਗਈ ਹੈ ਅੰਦਰ ਮੈਂ ਬੈੱਡ ਤੇ ਰੱਖੇ ਸੀ ਮੈਂ ਗਏ ਮਗਾ ਆਏ ਤਾਂ ਮਗਾ ਲਾ।
ਐਂ ਕਾਹਤੋਂ ਕਰਦੀ ਆ ਕੁੜੇ? ਨਾਲੇ ਮੈਂ ਕੰਮ ਕਰਦੀ ਆ, ਨਾਲੇ ਤੂੰ ਲੜਦੀ ਰਹਿਨੀ ਆ ਮੇਰੇ ਨਾਲ।
ਮੇਰੇ ਤਾਂ ਬਾਹਲੀ ਸੋਹਣੀ ਸੜੀ ਵੀ।
ਕੀ ਤੇਰੇ ਤੇਰੇ ਸਿਰ ਤੇ ਦਿੰਨੀ ਆ, ਤੂੰ ਸਾਰਾ ਦਿਨ ਸਿਰ ਤੋਂ ਲੈਂਦੀ ਨੀ। ਸਾਡੇ ਵਰਗਿਆਂ ਨੂੰ ਦੱਸ ਦਿੰਦੇ ਹੈ ਤੁਸੀਂ ਚੁੰਨੀਆਂ ਨਹੀਂ ਲੈਂਦੀਆਂ ਅੱਜ ਕੱਲ੍ਹ ਦੀਆਂ, ਤਾਂ ਤੁਸੀਂ ਤਾਂ ਆਪ ਨਹੀਂ ਲੈਂਦੇ ਹੈਗੇਗੇ।
ਪਾਣੀ ਦੀ ਘੁੱਟ ਪੀਗੇ। ਆ ਸਾਡੀ ਬੀਬੀ ਤਾਂ ਇੰਨਾ ਠੰਡਾ ਜਮਾ ਨਾ ਇਹ ਡੌਂਗੀ ਵਾਲਾ ਪਾਣੀ ਭਾਲਦੀ ਹੈ ਜਿਹੜਾ ਉੱਪਰ ਹੁੰਦਾ। ਹਾਏ ਬੀਬੀ, ਅੱਗ ਵਰਗਾ ਨਹੀਂ ਹੈਗਾ, ਪਤਾ ਕਿੰਨਾ ਠੰਡਾ ਪੈਣੇ, ਮੈਨੂੰ ਪੀ ਲੈਂਦੇ।
ਮੈਂ ਵੀ ਲੈਂਦਾ।
ਬੀਬੀ ਆਖੂਗੀ ਨਾ ਦੋ ਤਿੰਨ ਡੋਂਗੇ ਪਾਏ ਹਨ ਵੀ ਬੀਬੀ ਦੇ ਤਾਂ ਦੰਦ ਹੈ ਨਹੀਂ ਹੈ ਨਾ, ਤੇਰੇ ਦੰਦਾਂ 'ਚ ਕਿਹੜਾ ਬੀਬੀ ਠੰਡਾ ਪਾਣੀ ਪੈਂਦਾ।
ਕੀ ਕੋ ਕੋਠੇ ਵਿੱਚ ਤਾਣੀ ਬਣ ਲੱਗੇ ਸੀ ਨਾ।
ਹਾਂ,
ਲੈ ਇਹ ਉਠਾ ਪੀ ਲੈ।
ਦੋ ਪੈਨਸਲਾਂ ਲੈਣੀਆਂ, ਇੱਕ ਪੈਨਸਲ ਲੈ।
ਮੈਂ ਵਧੀਆ ਨਾ ਵਧੀਆ।
ਨਵੂੰ ਤੇ ਕੱਢ ਲਈ ਇੱਕ ਗਮਾ ਨਾ ਦਿਓ।
ਘੱਟ ਘੱਟ ਕੇ ਪੈਨਸਲਾਂ ਹੱਥ ਨੂੰ ਖਤਮ ਕਰ ਦਿੰਦੇ ਮੈਂ।
ਹੋ ਆ ਕੱਲ ਲੈ ਕੇ ਗਈ ਹੈ ਤੜਕੇ ਉਹ ਜਦੋਂ ਸਕੂਲ ਗਈ ਹੈ, ਬੈਗ ਚੱਕਿਆ ਨਹੀਂ ਉਹਦੇ।
ਇਹਦੇ ਪੱਤੇ ਪਤਾ ਨਹੀਂ ਕਿਉਂ ਕਰਨ ਲੱਗ ਗਏ ਮਰਿੰਗੇ ਦੇ।
ਕੀ ਵੇ? ਆਹ ਇਹ ਹੁਣ ਕਰਨਗੇ ਤੇਰਾ ਤਾਂ ਜਿਹੜਾ ਪਹਿਲਾਂ ਵਾਲੇ ਲੱਗੇ ਨੇ, ਗਰਮੀ ਹੈ।
ਹੂੰ ਹੂੰ
ਹੋਰ।
ਤੇ ਪਹਿਲਾਂ ਵਾਲੇ ਗੰਜਾ ਤਾਂ ਸੀਗਾ ਇਹ, ਨਵੇਂ ਪੱਤੇ ਨੇ ਇਹ।
ਨਹੀਂ, ਜਿਹੜੇ ਪਹਿਲਾਂ ਤੇ ਰਾਣੂ ਫੁੱਟੀਆਂ ਏ, ਉਹ ਉਹ ਫਿਰਦੇ ਆ ਤੇ ਆਵੇ ਲੱਗੀਆਂ ਪਈਆਂ ਉਹ ਡੋਡੀਆਂ ਪਿੰਡੀਆਂ ਅੱਜ ਵੇਖ ਦੀਂਦੀਆਂ। ਭਾਈ ਤਾਂ ਵੱਧ ਤੋਂ ਵੱਧ ਪਾਣੀ ਪਾਇਆ ਕਰੋ।
ਗੁੰਨੂ ਦੇ ਮੰਮਾ ਕਹਿੰਦੇ ਬਠਿੰਡੇ ਤੋਂ ਆ, ਉਹ ਕਹਿੰਦੇ ਵੀ ਜੇ ਤੁਹਾਡੀ ਬੀਬੀ ਚਲੀ ਗਈ, ਕਹਿੰਦੇ ਫਿਰ ਤਾਂ ਬਲੌਗ ਦੇ ਫਿਰ ਤਾਂ ਬਲੌਗ ਦਾ ਮਜ਼ਾ ਹੀ ਨਹੀਂ ਆਉਣਾ, ਬਲੌਗ 'ਚ ਕੌਣ ਰਹੂਗਾ? ਮੈਂ ਕਿਹਾ ਨਹੀਂ ਜਾਂਦੇ।
ਕਿੱਥੇ ਭਾਈ?
ਤੁਸੀਂ ਕਹਿੰਦੇ ਹੋ ਨਾ ਵੀ ਮੈਂ ਜਾਣਾ।
ਤੇਰੇ ਭੂਆ ਨਹੀਂ ਆਪਰੇਸ਼ਨ ਕਰਾਉਣਾ ਮੈਂ ਤਾਂ ਤੇਰੀ ਊਂ ਪੀੜ ਕੇ ਚਲੋ ਠੀਕ ਆ, ਉੱਥੇ ਚੈੱਕ ਕਰਾ ਕੇ ਲੈ ਕੀਤਾ ਫੋਨ ਤਾਂ।
ਹਾਂ, ਆਪਰੇਸ਼ਨ ਤਾਂ ਫਿਰ ਕਰਾਉਣਾ ਹੀ ਪੈਣਾ।
ਨਹੀਂ ਛੁੱਟੀਆਂ ਚ ਕਰਾ ਦੇ ਤੂੰ, ਦਸ ਦਿਨ ਲਾਇਆ ਕੁੜੀਆਂ ਨਾਲ ਲੈ ਜੀ।
ਕੋਈ ਨਹੀਂ, ਜਾ ਵੜਾਂਗੇ।
ਹੋਰ ਇਹ ਤਾਂ ਦੇ ਭਾਂਡੇ ਨੂੰ ਇਹ ਲਾਈ ਨਹੀਂ ਪਤਾ ਕਿੱਧਰ ਨੂੰ ਭੱਜ ਗਈ।
ਚਲੋ ਪਾਈਏ ਪੱਠੇ। ਲੈ ਬੀਬੀ,
ਦੋ
ਤੂੰ ਇੱਕ ਮੰਗਿਆ ਸੀ, ਦੋ ਚੱਕ।
ਮੰਤਰੀ
ਬੀਬੀ ਕਹਿੰਦੀ ਮੈਨੂੰ ਫੋਨ ਆਉਂਦਾ ਹੋਵੇ, ਮੈਂ ਸਾਰਿਆਂ ਨੂੰ ਬੈਠੀ ਲਾਈ ਚੱਲਾਂ, ਸਾਰੇ ਰਿਸ਼ਤੇਦਾਰਾਂ ਨੂੰ ਘੁਮਾਈ ਚੱਲਾਂ।
ਕੋਈ ਕੋ ਲਾ ਵੀ ਉਹ ਕੁਛ।
ਮੈਨੂੰ ਫੋਨ ਫੜਾ ਦਿਓ ਕੁੜੇ, ਮੈਂ ਵੀ ਦੇਖ ਲਾਂ ਕੁਛ। ਚੱਕ, ਦੋ ਫੜਾ ਤੇ।
ਮੈਨੂੰ ਇੱਕ ਇੱਕ ਤੇ ਮੈਨੂੰ ਲਾ ਦੇ ਬਲੌਗ, ਇੱਕ ਤੇ ਇਹਨੂੰ ਲਾ ਦੇ। ਜਾਂ ਮੈਂ ਵੀ ਸਬਜ਼ੀ ਸੁਬਜ਼ੀ ਬਣਾਵਾਂ ਕਰ।
ਹਾਂ
ਕੱਲ ਵਾਲਾ ਬਲੌਗ ਦੇਖ ਕੇ ਭੈਣਾਂ ਨੇ ਕਮੈਂਟ ਕੀਤਾ, ਕਹਿੰਦੀ ਮਾਤਾ ਨੂੰ ਕਹਿ ਦਿਓ ਮੇਰੇ ਵਾਸਤੇ ਵੀ ਇੱਕ ਪੀੜ੍ਹੀ ਭਰ ਦੇਣਾ।
ਹਾਂ ਭਰ ਦਿਆ ਪੀੜੀ ਫੜਾ ਕੇ ਭਰ ਦਿਆਂਗੇ।
ਹੂੰ ਮਿਲਣ ਆਊ ਸਹੀ ਤੁਹਾਨੂੰ ਪੀੜ੍ਹੀ ਵੀ ਫ੍ਰੀ।
ਹੂੰ ਆਹੋ ਸਹੀ ਹੈ ਇੱਥੇ।
ਐਡੇ ਸੋਹਣੇ ਆੜੂ ਲੱਗੇ ਵੇ ਉਹਨਾਂ ਦੇ
ਕਿਹਦੇ?
ਹੀਰੇ ਕੀ।
ਹਾਏ,
ਤੇ ਹੋਰ ਤੇ ਮੈਂ ਦੋ ਤੋੜੇ ਮੇਰੇ ਮੇਰੇ ਭਾਜੋ ਐਡੇ ਐਡੇ ਨਿੱਕੇ ਨਿੱਕੇ ਜਿਹੇ ਹੁੰਦੇ ਆ ਨਾ, ਮੈਂ ਕੀ ਪਤਾ ਕੱਚੇ ਨਾ ਹੋਣ, ਮੈਂ ਦੋ ਤੋੜੇ ਤੇ ਬਾਹਲੇ ਸਵਾਦ ਖਾਣ।
ਹਾਏ ਕਾਹਤੋਂ ਕਹਿਣੀ ਹੈ? ਆੜੂ ਰੈੱਡ ਜੇ?
ਹਰੇ ਜਿਹੇ ਤੇ ਹੁੰਦੇ ਆ ਰੈੱਡ ਜੇ।
ਅੱਛਾ ਅੱਛਾ, ਉਹ ਤਾਂ ਦੂਜੇ ਹੁੰਦੇ ਲਾਲ ਜਿਹੇ ਕੀ ਹੁੰਦੇ, ਮੈਨੂੰ ਇੱਕ ਤਾਂ ਨਾ ਨਾਂ ਦਾ ਉਲਝ ਜਾਂਦੀ ਆ।
ਉਹ ਤਾਂ ਚੀਕੂ ਹੁੰਦੇ ਆ।
ਚੀਕੂ ਨਹੀਂ ਹੁੰਦੇ ਮਾਤਾ।
ਉਹ ਚੀਕੂ ਹੁੰਦੇ ਆ।
ਆ ਉਹ ਕੀ ਉਹਨੂੰ ਹੋਰ ਉਹਨਾਂ ਨੂੰ ਆਂਦੇ ਲੀਚੀ ਖਾਨ ਕੀ।
ਲੀਚੀਆਂ ਲੀਚੀਆਂ।
ਨਹੀਂ ਯਾਰ, ਪਤਾ ਨਹੀਂ ਕੀ ਪਾਰੇ ਹੁੰਦੇ ਆ।
ਹਾਂ,
ਇਹ ਆੜੂ ਹੁੰਦੇ ਆ ਏਡੇ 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 ਏਡੇ, ਜਿਵੇਂ ਬਦਾਮ ਜਿਵੇਂ
ਆਲੂ ਬੁਖਾਰੇ।
ਆਲੂ ਬੁਖਾਰੇ ਹੋਣਗੇ
ਹਾਂ ਹਾਂ,
ਬਦਾਮ ਜੇ ਹੁੰਦੇ ਆ।
ਹੋਣਗੇ ਹੀ ਆਲੂ ਬੁਖਾਰੇ ਉਹ।
ਇਹ ਤਾਂ ਆੜੂ ਹੁੰਦੇ ਆ, ਉਹ ਆਲੂ ਬੁਖਾਰੇ ਹੁੰਦੇ ਆ
ਆਲੂ ਬੁਖਾਰੇ,
ਉਹ ਬਦਾਮ ਜੇ ਇਹ ਤਾਂ ਬਦਾਮ ਮਾਰ ਗਿਆ।
ਜਿਹੜੇ ਰੈੱਡ ਜੇ ਤੇ ਹੁੰਦੇ ਆ,
ਹੀਰੋ ਭਾਲਦੀ ਫਿਰਦੀ ਕੁੜੀ ਵਾਸਤੇ ਤੇ ਆਉਂਦੀ ਮੈਂ
ਹਾਂ ਉਹੀ ਹੋਣਗੇ।
ਪੋਲੇ ਜੇ।
ਦੋ ਤੋੜੇ ਥੱਲੇ ਡਿੱਗੇ ਡਿੱਗੇ ਪਏ
ਨਾ।
ਚੱਲ ਬੀਬੀ ਦੇਖ ਬੁਟੀਕ, ਆਹ ਬੁਟੀਕ ਦਾ ਕਮੈਂਟ ਆਇਆ ਪਿਆ ਸੀ ਉਸ ਦਾ।
ਕਿਹਦਾ ਹੁਣ
ਦੇਖੋ ਬਲੌਗ ਖੋਲੋ, ਸਿੱਖੋ ਪਹਿਲਾਂ।
ਆਇਆ ਨਹੀਂ ਕੁਝ ਵੀ। ਖੋਲਾਂ ਮੈਂ, ਮੈਨੂੰ ਕੀ ਚੱਜ।
ਬੀਬੀ ਫੋਨ ਦਾ ਪੁੱਠਾ ਬੜੀ ਬੈਠੀ ਆ। ਚੱਜ ਤਾਂ ਆ ਜਾਊਗਾ, ਕਿਉਂ ਟੈਨਸ਼ਨ ਲੈਣੀ ਹੁੰਨੀ ਆ? ਮੈਂ ਤਾਂ ਕੱਪੜੇ ਪਾਉਣੀ ਆ ਮਸ਼ੀਨ 'ਚ।
ਹੁਣ ਇਸ ਵੇਲੇ ਵਾਹ ਵਿਹਲੇ ਕੰਮ ਕੰਨ ਲਾਲ ਗੇਰੂ ਵਰਗਾ ਕਰੀ ਫਿਰਦੀ ਹੈ।
ਨਹੀਂ, ਕੁਛ ਨਹੀਂ ਹੁੰਦਾ, ਮੈਂ ਧੋ ਲੂੰਗੀ ਆਪ। ਵਿਹਲੇ ਕੰਮ ਨਾ ਗਰਮੀ ਨਾਲ ਮੇਰੇ ਗਰਮੀ ਗਰਮੀ ਨਾਲ ਸੇਕ ਨਿਕਲਣ ਲੱਗ ਜਾਂਦਾ ਮੇਰੇ ਮੂੰਹ 'ਚ,
ਕੰਨ ਨਾ ਹੋਇਆ ਆ, ਚੁੰਨੀ ਨਾ ਹੋਇਆ, ਕੰਨ ਲਾਲ ਗੇਰੂ ਵਰਗਾ ਬਣਾਈ ਫਿਰਦੀ ਹੈ।
ਮੂੰਹ ਹੀ ਲਾਲ ਹੋਇਆ ਪਿਆ, ਗਰਮੀ ਹੈ।
ਹੂੰ
ਜਿਹੜੀਆਂ ਉਧਰ ਰਮਨ ਨੇ ਬੇਲ ਕੇ ਦਿੱਤੀਆਂ ਰੋਟੀਆਂ ਆਪਣੀ ਜਵਾਨ ਨੂੰ, ਆਂਦੀ ਕੱਲ ਵੀ ਰਾਤ ਧੀਰੇ ਨੇ ਉਹ ਦੋ ਰੋਟੀਆਂ ਖਾ ਲਈਆਂ।
ਹਾਏ,
ਆਹ ਹੁਣ ਤਾਂ ਤੈਨੂੰ ਵਧੀਆ।
ਪਾਈਆਂ ਗਿਆ ਵੀ।
ਉਹ ਆਂਦੀ ਪਾਦਿਆਂ ਦੀ ਮੈਂ ਦੱਸ ਲੈ ਰੋਟੀਆਂ ਦੀ ਗੱਲ, ਰੋਟੀਆਂ ਦੀ ਕਰਦੀ ਹੈ।
ਆਲੂ ਨਾ ਪਾ ਕੇ ਲੈ ਦੇਖ ਲੈ।
ਕੀ ਹੋਇਆ?
ਅੱਜ ਮੇਰੇ ਸਾਰੇ ਕੰਮਾਂ ਨੂੰ ਕਵੇਲਾ, ਹੁਣ ਧਾਰਾਂ ਕੱਢੀਆਂ ਆਂ।
ਤੂੰ ਆਪ ਹੀ ਹਨੇਰੀ ਵੇਖੀ ਜੀ, ਇਹ ਹਨੇਰੀ ਵੇਖੀ ਜੀ ਜਾਂਦੀ ਇਹ ਵਾਹ ਤੇ ਮਾਇਆ ਕਾਹਤੋਂ ਪਈ ਐ ਐ ਨੀ ਆ ਤੂੰ ਬਣਾਇਆ ਕੱਲ ਹਨਾ ਮੇਰੇ ਪਈ ਦਾ ਉਹ ਮੂੰਹ ਟੱਡਿਆ ਮੈਂ ਮਰੀ ਹੁੰਨੀ।
ਹਜੇ ਮੇਰੇ ਭਾਂਡੇ ਪਏ ਮਾਂਜਣ ਵਾਲੇ, ਝਾੜੂ ਪੋਚਾ ਪਿਆ, ਕੱਪੜੇ ਪਏ ਆ। ਮੁੜ ਕੇ ਕੱਲ ਨੂੰ ਨਹੀਂ ਧੋਂਦੇ, ਸੰਡੇ ਨੂੰ ਧੋ ਦਾਂਗੇ। ਤੁਸੀਂ ਸੁੱਤੇ ਪਏ ਸੀ ਘੋੜੇ। ਬੀਬੀ ਕਹਿੰਦੀ ਮੈਂ ਪਈ ਸੀ, ਆਪਦਾ ਵਲੌਗ ਦੇਖੇ ਨਹੀਂ, ਕਹਿੰਦੀ ਜਿਵੇਂ ਮੈਂ ਮਰੀ ਪਈ ਹੁੰਦੀ ਆ।
ਮੈਂ ਕੁੜੀਆਂ ਲੱਤਾਂ ਮਾਰੀ ਜਾਂਦੀ ਗੋਲੇ ਵਿੱਚ।
ਚਲੋ ਵੀ ਭਾਂਡੇ ਇਕੱਠੇ ਕੀਤੇ ਪਏ ਆ, ਮੈਂ ਤਾਂ ਕੱਪੜੇ ਪਾ ਹੀ ਦੇਵਾਂ, ਪੰਜ ਸੱਤ ਸੂਟ ਐ, ਧੋਤੇ ਜਾਣਗੇ ਤੇ ਫੇਰ ਮੈਂ ਇੰਨਾ ਕੁੜੀਆਂ ਨੇ ਬਿਸਕੁਟ ਖਿਲਾਰੇ ਹੈਗੇ ਹੈਗੇ। ਸਾਢੇ ਛੇ ਹੋ ਗਏ, ਅੱਜ ਤਾਂ ਦਸ ਦੀ ਨੇਠੀ ਹੈਗੀ ਕੰਮ ਨਿਬੜਨ ਦੀ। ਲਓ ਜੀ, ਟਾਈਮ ਹੋ ਗਿਆ ਸਵਾ ਸੱਤ ਦਾ ਤੇ ਆਪਾਂ ਲਾਉਣ ਲੱਗੇ ਸੀ ਪੋਚਾ ਤੇ ਮੈਨੂੰ ਲੱਗੀ ਹੈ ਭੁੱਖ। ਤੁਸੀਂ ਕੀ ਕਰੀ ਜਾਂਦੇ ਹੋ?
ਗੁੜ ਪਾਉਣੀ ਆ ਭੰਨ ਕੇ।
ਗੁੜ ਭੰਨ ਕੇ ਆਪਣੇ ਖਾਂਦੇ ਆ ਰੋਟੀ ਤੋਂ ਬਾਅਦ ਵੀ। ਤੇ ਵੈਸੇ ਆਪਾਂ
ਮੈਂ ਖਾ ਲੂੰਗੀ ਰੇਜ ਨੂੰ। ਕਿਵੇਂ ਖਾਏਂਗੀ?
ਤੂੰ ਕਿਵੇਂ ਖਾ ਜਾਏਗਾ, ਮੈਂ ਤੈਨੂੰ ਢਿੱਡ ਵਿੱਚ ਪਾ ਜੂੰਗਾ ਕਹਿੰਦੇ ਹੁੰਦੇ ਆ। ਲਓ ਵੀ ਕੱਲ ਨੂੰ ਨਵੂ ਨੇ ਕਰਨੀ ਆ ਪਰਫਾਰਮੈਂਸ, ਜਾਣੀ ਕਿ ਜਦੋਂ ਆਪਣਾ ਇਹ ਬਲੌਗ ਆਊਗਾ ਹੋ ਇਹ ਹੋਊਗਾ, ਆਪਾਂ ਕੱਲ ਨੂੰ ਅਪਲੋਡ ਕਰਾਂਗੇ।
ਅੱਜ ਪ੍ਰੈਕਟਿਸ ਕਰ ਲੈ, ਫੋਨ ਦੇਖੀ ਜਾਂਦੇ ਆ।
ਹੂੰ ਹੁਣ ਇਹਨੇ ਪ੍ਰੈਕਟਿਸ ਕਰਨਾ, ਇਹਨੇ ਬਣਨਾ ਹੈ, ਸਾਡੇ ਗੋਲ ਗੱਪੇ ਨੇ ਬਣਨਾ ਲੇਸ। ਕੋਈ ਬੱਚਾ ਕੈਂਡੀ ਬਣੂ, ਕੋਈ ਕੋਲਡ ਡਰਿੰਕ ਬਣੂ, ਕੋਈ ਕੁਛ ਬਣੂ, ਕੋਈ ਕੁਛ ਬਣੂ, ਹਨਾ।
ਕੋਲਡ ਡਰਿੰਕ ਮਨਜੋਤ ਬਣੀ ਹੈ, ਟੌਫੀ ਟੌਫੀ ਸ਼ਾਇਦ ਖੁਸ਼ੀ।
ਕੈਂਡੀ ਉਹੀ ਹੁੰਦੀ ਹੈ ਪੁੱਤ, ਹਨਾ। ਬਹੁਤ ਸੋਹਣਾ ਪ੍ਰਿੰਟ ਕੱਢ ਕੇ ਦਿੱਤਾ ਹੈਗਾ, ਹਨਾ।
ਮੈਂ ਲੇਜ ਬਣਿਆ। ਚਲ ਕੱਲ ਮੈਂ ਖਾ ਜੂੰਗੀ ਆ ਕੇ। ਕਿਵੇਂ ਖਾਏਂਗੀ?
ਅੱਛਾ ਚਲੋ ਜੀ, ਰੋਟੀ ਪਾਣੀ ਜਿਹੜਾ ਗਿਆ ਬਣ ਚੱਲੀ ਜਾਂਦਾ ਸੀ, ਖੁੱਲਾ ਛੱਡ ਦੇ। ਰੋਟੀ ਖਾਣ ਲੱਗ ਗਏ ਸੀ। ਮੈਂ ਆਖਿਆ ਨਾ ਚਲੋ ਇੱਕ ਵਾਰੀ ਮੈਂ ਕੱਪੜੇ ਪ੍ਰੈਸ ਕਰਦਾ ਤੇ ਫਿਰ ਬੱਚਿਆਂ ਦਾ ਯੂਨੀਫਾਰਮ ਸੀ ਪ੍ਰੈਸ ਕਰਦੀ ਹੈ।
ਮੰਮਾ, ਮੈਂ ਆਪਦੇ ਆਪਦੇ ਬੈਗ 'ਚ ਹੀ ਪਾ
ਮੈਂ ਕਿਹਾ ਫੇਰ ਰੋਟੀ ਪਾਣੀ ਫ੍ਰੀ ਹੋ ਕੇ ਖਾਵਾਂਗੇ।
ਮੰਮਾ, ਮੈਂ ਆਪਦੇ ਬੈਗ 'ਚ ਹੀ ਪਾ ਲੈਣਾ ਆਪ।
ਹਾਂਜੀ ਹਾਂਜੀ। ਹਾਏ, ਇਦਾਂ ਕਿਉਂ ਫੋਲਡ ਕਰ ਲਿਆ ਬੁੱਧੂ? ਐਵੇਂ ਫੋਲਡ ਕਰਕੇ ਫਿਰ ਉਦੋਂ ਨੂੰ ਉਹ ਹੋ ਜਾਊਗਾ, ਇਹ ਘਰੇ ਹੀ ਪਾੜ ਲੇਂਗੀ ਤੂੰ।
ਪਾਪੇ ਨੇ ਪਾਪੇ ਨੇ
ਇਹਨੂੰ ਸਿੱਧਾ ਸਿੱਧਾ ਰੱਖ ਦੇ ਉੱਥੇ ਟੇਬਲ ਤੇ। ਜਾਓ, ਕੋਈ ਗੱਲ ਨਹੀਂ, ਪਾਪਾ ਤਾਂ ਲੈ ਆਏ, ਤੁਸੀਂ ਤਾਂ ਰੱਖ ਦਿਓ ਨਾ ਟੇਬਲ ਤੇ।
ਪਾਪੇ ਨੇ ਪਾਪੇ ਨੇ ਓ ਠਹਿਰ,
ਇੱਧਰ ਲੈ ਕੇ ਆਓ ਬੇਟੇ,
ਤੁਸੀਂ ਆਪਣੀ ਪਰਸ 'ਚ ਰੱਖ ਲਓ।
ਪਰਸ 'ਚ ਨਹੀਂ ਰੱਖਣਾਗਾ, ਤੁਸੀਂ ਇੱਥੇ ਰੱਖੋ। ਆ ਕੇ ਆ ਦੇਖੀ, ਆਪਣੀ ਸੀਨਰੀ ਡਿੱਗ ਪਈ। ਇਹਦੇ ਨੀਚੇ ਰੱਖ ਦੋ।
ਇਹਦੇ ਨੀਚੇ ਰੱਖ ਦੇ ਨਵਰੀਤ, ਪਕਾਈ ਨਾ ਕਰਾ ਪੁੱਤ ਮੇਰੀ ਨੇ।
ਮੰਮਾ, ਮੈਂ
ਸੁਬਾਹ ਭੁੱਲ ਨਾ ਜਾਈਂ। ਕੋਈ ਨਹੀਂ, ਮੈਂ ਝਾੜੂ ਮਾਰੂੰਗੀ ਨਾ ਉਦੋਂ ਉਧਰ ਬੈੱਡ ਤੇ ਰੱਖ ਲੂੰਗੀ ਮੈਂ। ਆਜੋ ਰੋਟੀ ਖਾਈਏ ਆਪਾਂ, ਤੇ ਗੇਟ ਕਰ ਦੋ ਇਹ ਬੰਦ।
ਮੈਂ ਖਾ ਲਿਆ ਮੰਮਾ।
ਸਿਖਾ ਲਈ?
ਹਾਂ।
ਪਰ ਇਹ ਉਂਗਲ ਨਾ ਦੇ ਵਿੱਚ। ਹਾਂ ਵੀ ਗੇਟ ਬੰਦ ਕਰ ਦੋ ਤੇ ਬਰਾਂਡਾ ਬੰਦ ਕਰ ਦੋ। ਆ ਜਾਓ ਬੇਟੇ।
ਮੰਮਾ ਜੀ, ਛੇਤੀ ਛੇਤੀ ਭਾਂਡੇ ਮਾਂਜ ਲਾ, ਆਪਾਂ ਫਿਰ ਤੁਹਾਨੂੰ ਚੱਲਾਂਗੇ।
ਜਾ ਨਾ ਤੁਰੀ ਜਾ।
ਬਸ ਆ ਜਾਓ, ਬਣਾ ਲੈਣੇ ਮਾਂ ਇਹਦੇ ਨਹੀਂ, ਬਸ ਪੰਜ ਮਿੰਟ।
ਨਾ ਤੁਰੀ ਜਾ ਨਾ।
ਬੀਬੀ ਕੀ ਕਹਿੰਦੀ, ਵੀਡੀਓ ਬਣਾ ਦੇ।
ਹਾਂ ਹੂੰ।
ਬਸ ਥੋੜੇ ਜਿਹੇ ਭਾਂਡੇ ਮੇਰੇ। ਆ ਕੀ ਮਿਲਦਾ ਪਿਆ? ਅੱਗੇ ਹੋ ਜਾਓ। ਆ ਵੀ ਵੀ ਤਾਂ ਤੁਸੀਂ। ਤੇਰੇ ਡੈਡੀ ਕਿੱਧਰ ਗਏ?
ਮੈਂ ਟੱਕਣ ਵੀ ਦਿਆ।
ਨਾਵ ਕਿੱਥੇ ਆ? ਬੀਬੀ ਕੋਲ ਲੈ ਜਾ।
ਬਾਰੀ ਨੂੰ ਨਾ ਜਾਏ, ਘਰੇ ਆ ਜਾ।
ਹੈਲੋ ਜੀ।
ਭਾਂਡਿਆਂ ਵਾਲਾ ਬੱਠਲ ਕਿੱਧਰ ਗਿਆ?
ਜੱਤੀ ਲਈ ਫਿਰ ਅਸੀਂ ਝੋਨਾ ਪਾ ਕੇ
ਹੈਲੋ ਜੀ, ਹੈਲੋ ਜੀ, ਹੈਲੋ ਜੀ, ਹੈਲੋ ਜੀ, ਹੈਲੋ ਜੀ, ਹੈਲੋ ਜੀ।
ਆਪਣੇ ਵਾਲੀ ਜਗ੍ਹਾ ਤੇ ਆ ਕੇ ਸੋਸ ਨਿਕਲੀ, ਉਹ ਨਹੀਂ ਪਿਆ ਹੋਵੇ ਨਿੰਮ ਕੋਲੇ ਪਿਆ ਵੀ ਸੋਚ ਹੈ ਫੁੱਟੇ ਬੱਠਲ ਚ ਕੱਢ ਦੇ ਸੋਸ ਜੀ।
ਅੱਜ ਅਸੀਂ ਕਰਦੇ ਆਂ ਸ਼ੇਰ ਨਹੀਂ, ਮਤਲਬ ਕਿ ਸਾਨੂੰ ਸਮਝ ਨਹੀਂ ਲੱਗਿਆ ਹੋਊਗਾ, ਅਸੀਂ ਛਬੜੀ ਤੱਕ ਜਾਵਾਂਗੇ।
ਆ ਮੈਂ ਫੁੱਟੇ ਬੱਠਲ ਚ
ਸਾਨੂੰ ਸਮਝ ਨਹੀਂ ਲੱਗਿਆ ਹਜੇ ਵੀ, ਸਾਨੂੰ ਸਮਝ ਨਹੀਂ ਲੱਗਿਆ ਸੀ ਪਹਿਲਾਂ, ਹੁਣ ਸਮਝ ਆ ਗਿਆ ਹੋਊਗਾ ਸਾਨੂੰ।
ਢੇਰੀ ਨਾ ਕਰੀ। ਤੂੰ ਪਾਣੀ ਹੈ
ਅਸੀਂ ਛਬੜੀ ਤੱਕ ਜਾਵਾਂਗੇ, ਉੱਥੋਂ ਮੁੜ ਕੇ ਆਵਾਂਗੇ।
ਗਾਣਾ ਪਿਛਲੇ ਕਿਤੇ ਉਧਰੋਂ ਰਾਤ ਨੂੰ ਖਾ ਜਵੇ ਮਰੇ ਤਰਸੇ ਨੂੰ ਉਰੇ ਖਿੱਚ ਲਿਓ।
ਬੀਬੀ ਨਾਲ ਗੱਲਾਂ ਬਾਤਾਂ ਕਰ।
ਮੰਮਾ ਕੋਲੇ ਹੋ ਕੇ ਕਰ ਬੱਟ
ਸੜੀ ਵੀ ਗੋਡੀਆਂ ਇਹ।
ਉਧਰ ਬੜਾ ਨਾ
ਦਾਦੀ ਜੀ ਕਿਵੇਂ ਹੋ? ਮੰਮਾ ਕਹਿੰਦੀ ਬੀਬੀ ਨਾਲ ਗੱਲ ਕਰ, ਬੀਬੀ ਕਹਿੰਦੀ ਮੰਮਾ ਨਾਲ ਗੱਲ ਕਰ।
ਠੀਕ ਠਾਕ ਹੈ। ਲੈ ਦੇ ਲੈ ਉਰੇ।
ਬੀਬੀ ਕਹਿੰਦੀ ਮੰਮਾ ਨਾਲ ਗੱਲ ਕਰ। ਨਹੀਂ ਉੱਪਰ ਨਹੀਂ।
ਨਹੀਂ, ਮੈਂ ਕੋਲੇ ਆਖਾਂ ਵੇਖੀ ਗੱਲ ਕਰ ਲਾ।
ਭੈਣੇ, ਥੋੜੀ ਟਾਈ ਵੀ ਥੱਲੇ ਸਿੱਟੀ ਪਈ ਆ, ਥੋੜਾ ਬੈਗ ਵੀ ਥੱਲੇ ਪਿਆ ਹੈ।
ਦਾਦੀ ਜੀ, ਕੀ ਕਰਦੇ ਹੋ?
ਇਹਨੂੰ ਚੱਕ ਲਿਆ ਕਰੋ, ਡੱਡਾਂ ਵੜ ਜਾਣਗੀਆਂ ਵਿੱਚ।
ਰੋਟੀ ਖਾ ਕੇ ਹਟੇ ਬਸ ਪੈਨੇ ਆ ਬੇਥੜਾ ਵਿਛਾ ਦੇ।
ਦਾਦੀ ਦਾਦੀ ਜੀ, ਕਿਵੇਂ ਹੋ?
ਠੀਕ ਹੈ ਜੀ।
ਰੋਟੀ ਖਾ ਲਈ?
ਰੋਟੀ ਖਾ ਲਈ।
ਹੁਣ ਕਿੱਥੇ ਜਾਂਦੇ ਹੋ?
ਹੁਣ ਅੰਦਰ ਪੈਨੇ ਜਾ ਕੇ।
ਅਸੀਂ ਸੈਰ ਕਰਨ ਜਾਂਦੇ।
ਤੁਸੀਂ ਸੈਰ ਕਰਿਓ ਪੁੱਤ, ਤੁਸੀਂ ਬੱਚੇ ਹੋਏ ਸੈਰ ਕਰਨ ਵਾਲੇ ਨਿੱਕੇ ਨਿੱਕੇ।
Bye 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 bye. ਉਹ ਜੀ, ਹੁਣ ਮੰਮਾ ਨੇ ਭਾਂਡੇ ਮਾਂਜ ਤੇ ਹੁਣ ਚੱਲਾਂਗੇ ਆਪਾਂ ਸੈਰ ਕਰਨ।
ਸੈਰ ਕਰਨ ਬਹੁਤ ਵੱਡੀ ਪਾਰਕ ਬਣੀ ਹੋਈ ਹੈ ਜਿੱਥੇ ਅਸੀਂ ਜਾਣਾ।
ਖਾਣ ਵਾਲਾ ਮਜ਼ਾ ਆਉਂਦਾ ਸੈਰ ਕਰਨ ਤੇ, ਲੱਤਾਂ ਵੀ ਦੁਖ ਜਾਂਦੀਆਂ ਹੁੰਦੀਆਂ।
ਚਲੋ ਜੀ, ਦੁੱਧ ਵਾਦਾ ਪਾ ਕੇ ਬਣਾਵਾਂਗੇ।
ਜਾ।
ਪੱਖੇ ਆ ਮੰਜੇ ਖੜੇ ਕਰ ਦੇ।
ਹੂੰ।
Hello guys.
Hello guys ਵੀਰੇ।
ਹੈਲੋ ਗਾਇਸ ਵੀਰੇ।
ਚੱਲ ਗਏ।
ਚੱਲੋ।
ਹੈਲੋ ਗਾਇਸ ਭੈਣੇ। ਹੈਲੋ ਗਾਇਸ ਵੀਰੇ, ਹੈਲੋ ਗਾਇਸ ਭੈਣੇ।
ਜਾਣ ਵੇਲੇ ਜਿਹੜੀ ਸਾਰਿਆਂ ਤੋਂ ਮੂਹਰੇ, ਸਾਰਿਆਂ ਤੋਂ ਕਾਹਲੀ ਸੀ ਨਾ ਜਾਣ ਦੀ, ਹੁਣ ਜਮਾਂ ਐਂ ਥੱਕ ਗਈ ਸਮਰੀਤ ਕੌਰ। ਹੁਣ ਐ ਭੱਜੀ ਜਾਂਦੀ ਵੀ ਮੈਂ ਛੇਤੀ ਡਿੱਗ ਪਾ ਜਾ ਕੇ। ਚਲੋ ਜੀ, ਆਪਾਂ ਇਸ ਦੇ ਨਾਲ ਹੀ ਕਰਦੇ ਹਾਂ ਆਪਣੇ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਮੈਂ ਕਰੂੰਗਾ ਐਂਡ। ਮੈਂ ਕਰੂੰਗਾ ਐਂਡ ਇੱਥੇ।
ਐਂਡ ਕਰਦੇ ਫਿਰ ਹੁਣ, ਬਸ ਐਂਡ ਹੀ ਕਰਨਾ ਆਪਾਂ। ਮੰਮੀ ਕੀ ਕਰੀ ਜਾਂਦੀ ਐ? ਤੌੜਾ ਭਰੀ ਜਾਂਦੀ ਐ ਤੌੜਾ।
ਆਈ ਟੂਟੀ ਛੱਡ ਜਾਂਦੀ ਹੈਗੀ।
ਚੱਲ ਪੁੱਤ, ਤੂੰ ਬੰਦ ਕਰ ਦੇ ਫਿਰ ਟੂਟੀ। ਆ ਜਾਓ ਕਿਰਾਂ।
ਮਮਾ, ਜਦੋਂ ਹਨਾ ਧੁੰਦੀ ਆ, ਫਿਰ ਮੈਂ ਆ ਜਾ ਜਾਨਾ, ਧੁੰਦ ਫਿਰ ਆਈ ਛੱਡ ਜਾਂਦੀ ਹੈਗੀ ਇਹ।
ਚੱਲ ਕੋਈ ਨਹੀਂ, ਫਿਰ ਕੀ ਕਹਿੰਦੀ ਸੀ, ਕਿਵੇਂ ਕਰਨਾ ਤੂੰ ਬਲੌਗ the and?
ਉੱਥੋਂ ਵੀ, ਇੱਥੋਂ ਵੀ।
ਮੈਂ ਕੀ ਕਹਿ ਰਹੀ ਹਾਂ?
ਕੀ ਕਰੂੰਗਾ?
ਚਲੋ ਜੀ, ਮਿਲਾਂਗੇ ਆਪਾਂ
ਨੈਕਸਟ ਵਲੌਗ ਦੀ।
ਬਸ ਆਹੀ ਐਂਡ ਸੀ।